ਅਹ ਹਾਂਜੀ ਪ੍ਰਧਾਨ ਜੀ, ਅੱਜ ਕਸਬਾ ਕਾਲਾ ਸੰਘਿਆਂ ਵਿਖੇ ਰਾਵਣ ਦਾ ਕਾਲ ਦੁਸਹਿਰੇ ਨੂੰ ਸਮਰਪਿਤ ਜਿਹੜਾ ਨਗ- ਜਿਹੜਾ ਦੰਦ ਕੱਢੇ ਗਏ, ਕੀ ਕਹਿਣਾ ਚਾਹੋਗੇ?
ਬੋਲ ਸਿਆਪਤੀ ਰਾਮਚੰਦਰ ਭਗਵਾਨ ਮਹਾਰਾਜ ਕੀ ਜੈ। ਅੱਜ ਅਸੀਂ ਦੁਸਹਿਰੇ ਦੀ ਸ਼ੁਰੂਆਤ ਰਾਵਣ ਦੇ ਕਾਲ ਤੋਂ, ਜੋ ਸਾਡੇ ਪਿੰਡ ਦੀ ਪਰੰਪਰਾ ਆ, ਸਦੀਆਂ ਤੋਂ ਚੱਲਦੀ ਆ ਰਹੀ ਆ, ਉਹ ਅਸੀਂ ਰਾਵਣ ਦਾ ਕਾਲ, ਜੋ ਰਾਵਣ ਨੇ ਆਪਣੇ ਪਾਵੇ ਦੇ ਨਾਲ ਕਾਲ ਬੰਨਿਆ ਹੋਇਆ ਸੀ, ਉਥੋਂ ਸ਼ੁਰੂਆਤ ਕਰਦੇ ਆ ਔਰ ਸਾਰੇ ਪਿੰਡ ਦਾ ਭ੍ਰਮਣ ਕਰਦੇ ਆ ਅਸੀਂ। ਇਹਦਾ ਵੀ ਇਹਦੇ ਵਿੱਚ ਸੁੱਖ ਸ਼ਾਂਤੀ ਵੀ ਆ ਜਾਂਦੀ ਆ ਤੇ ਸਾਰਿਆਂ ਦੇ ਵਾਸਤੇ ਸੁੱਖ ਮੰਗੀ ਜਾਂਦੀ ਆ। ਤੇ ਜਿਹੜਾ ਅਸੀਂ ਇਹ ਆ ਹਰ ਸਾਲ ਦਸ ਦਿਨ ਅਸੀਂ ਦੁਸਹਿਰਾ ਮਨਾਉਂਦੇ ਆ ਔਰ ਇੱਕੀ ਤਰੀਕ ਤੋਂ ਸ਼ੁਰੂ ਕਰਕੇ ਅੱਜ ਤੇ ਦੋ ਅਕਤੂਬਰ ਤੱਕ ਸਾਡਾ ਦੁਸਹਿਰਾ ਚੱਲੇਗਾ, ਜਿਹਦੇ ਵਿੱਚ ਵੱਖ-ਵੱਖ ਝਾਕੀਆਂ ਦੇਖਣ ਯੋਗ ਹੋਣਗੀਆਂ। ਔਰ ਅਸੀਂ ਸਾਰੇ ਨਗਰ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੇ ਆ ਔਰ ਦੱਸਣਾ ਚਾਹੁੰਦੇ ਆ ਕਿ ਅਸੀਂ ਇਸ ਵਰਸ਼ ਜੋ ਹਰ ਸਾਲ ਦੀ ਤਰ੍ਹਾਂ ਤਿੰਨ ਪੁਤਲੇ ਰਾਵਣ, ਕੁੰਭਕਰਨ ਔਰ ਮੇਘਨਾਥ ਦੇ ਬਣਾਵਾਂਗੇ, ਜਿਨ੍ਹਾਂ ਦਾ ਦੁਸਹਿਰੇ ਵਾਲੇ ਦਿਨ ਅਸੀਂ ਦਹਨ ਕਰਾਂਗੇ ਔਰ ਤਾੜਕਾ ਦਾ ਵੀ ਵੱਧ ਦਿਖਾਵਾਂਗੇ, ਲਕਸ਼ਮਣ ਮੂਰਛਾ ਦਿਖਾਵਾਂਗੇ। ਸਾਰਿਆਂ ਨਾਲੋਂ ਆਕਰਸ਼ਣ ਸਾਡਾ ਹੋਵੇਗਾ ਛੱਬੀ ਤਰੀਕ ਨੂੰ ਸੀਤਾ ਸਵੰਬਰ। ਸੋ ਅਸੀਂ ਸਾਰੇ ਨਗਰ ਨੂੰ ਔਰ ਆਸੇ-ਪਾਸੇ ਦੇ ਪਿੰਡਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਜੀ।
ਇਹ ਪ੍ਰਧਾਨ ਜੀ, ਕਿੰਨੀ ਤਰੀਕ ਨੂੰ ਦੁਸਹਿਰੇ ਦੀ ਸਮਾਪਤੀ ਹੈ?
ਦੋ ਅਕਤੂਬਰ ਨੂੰ, ਇੱਕੀ ਤਰੀਕ ਤੋਂ ਸਾਡਾ ਸ਼ੁਰੂ ਹੋਇਆ ਅੱਜ ਜੀ, ਤੇ ਦੋ ਅਕਤੂਬਰ ਨੂੰ ਇਹ ਦੁਸਹਿਰਾ ਅਸੀਂ ਸਮਾਪਤ ਕਰਾਂਗੇ ਜੀ। ਉਹ ਦੇਖਣ ਯੋਗ ਹੋਵੇਗਾ। ਤਿੰਨਾਂ ਪੁਤਲਿਆਂ ਦਾ ਦਹਨ ਕਰਾਂਗੇ, ਰਾਵਣ, ਕੁੰਭਕਰਨ ਔਰ ਮੇਘਨਾਥ, ਜੋ ਦੇਖਣ ਯੋਗ ਹੋਵੇਗਾ।
ਠੀਕ ਹੈ।
ਸੋ ਪਿੰਡ ਦੇ ਅਸੀਂ ਸਾਰੇ ਇਲਾਕਿਆਂ ਨੂੰ, ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬੋਲ ਸਿਆਪਤੀ ਰਾਮਚੰਦਰ ਕੀ ਜੈ।